ਪਾਣੀ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਧਰਤੀ ਹੇਠੋਂ ਪਾਣੀ ਲਗਾਤਾਰ ਮੁੱਕ ਰਿਹਾ, ਸੁੱਕ ਰਿਹਾ, ਪੱਧਰ ਹੇਠਾਂ ਜਾ ਰਿਹਾ ਪਾਣੀ ਦਾ, ਤੇ ਉਸ ਤੋਂ ਵੀ ਜਿਹੜਾ ਮਾੜਾ ਕਿ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, Punjab ਨੂੰ ਮਾਰਿਆ ਜਾ ਰਿਹਾ ਹਜ਼ਾਰਾਂ ਡਾਈਂਗ ਫੈਕਟਰੀਆਂ ਦੀ ਜ਼ਹਿਰ ਪਾ ਕੇ ਦਰਿਆਵਾਂ ਦੇ ਵਿੱਚ। ਉਹ 'ਚੋਂ ਬੁੱਢਾ ਦਰਿਆ ਜਿਹੜਾ ਬੁੱਢਾ ਨਾਲਾ ਬਣ ਗਿਆ, ਉਹਦਾ ਜਿਹੜਾ ਪਾਣੀ ਹੈ ਲੁਧਿਆਣੇ ਦੀਆਂ ਹਜ਼ਾਰਾਂ ਡਾਈਂਗ ਫੈਕਟਰੀਆਂ ਦਾ, ਸੀਵਰੇਜ ਦਾ, ਹੋਰ ਜਿੰਨਾ ਵੀ ਗੰਦ ਮੰਦ 'ਚ ਪੈ ਰਿਹਾ, ਉਹ ਪਾਣੀ ਸਾਡੇ ਲੋਕ ਫਿਰੋਜ਼ਪੁਰ, Faridkot, ਮੋਗਾ, ਅਬੋਹਰ, ਫਾਜ਼ਿਲਕਾ ਦੇ ਲੋਕ ਪੀਂਦੇ ਨੇ। ਉਹਨਾਂ ਲੋਕਾਂ ਨੂੰ ਮਤਲਬ ਕਿ ਕੈਂਸਰ, ਕਾਲਾ ਪੀਲੀਆ, ਧਰਤੀ ਨੂੰ ਵੀ ਕੈਂਸਰ ਹੋ ਗਿਆ, ਪੰਛੀਆਂ ਨੂੰ ਵੀ ਕੈਂਸਰ ਹੋ ਗਿਆ, ਪਸ਼ੂਆਂ ਨੂੰ ਵੀ ਕੈਂਸਰ ਹੋ ਗਿਆ। ਏਮਜ ਦੇ ਹੁਣ ਇੱਕ ਉਹਨਾਂ ਨੇ ਰਿਪੋਰਟ ਦਿੱਤੀ ਹੈ, ਏਮਜ਼ ਨੇ ਅੰਕੜੇ ਆਏ ਆ ਵੀ ਤੁਹਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੇ ਸਮੇਂ ਜਿੰਨੇ ਵੀ ਜਵਾਕ ਇੱਥੇ ਪੈਦਾ ਹੋਣਗੇ, ਕੋਈ ਵੀ ਜਵਾਕ ਤੁਹਾਡਾ ਬਿਨਾਂ ਕੈਂਸਰ ਤੋਂ, ਕਾਲੇ ਪੀਲੀਏ ਤੋਂ ਰਹਿਤ ਨਹੀਂ ਹੋਊਗਾ। ਹਰ ਤੁਹਾਡਾ ਪੈਦਾ ਹੋਣ ਵਾਲਾ ਜਵਾਕ, ਪਹਿਲਾਂ ਜਵਾਕ ਹੀ ਨਹੀਂ ਪੈਦਾ ਹੋਣੇ, ਜਵਾਕ ਪੈਦਾ ਹੋਣ ਦੀ ਨਾ ਜਿਹੜੀ ਨਾ ਪੈਦਾ ਹੋਣ ਦੀ ਨੌਬਤ ਆ ਰਹੀ ਆ। ਉਸ ਤੋਂ ਬਾਅਦ ਜੇ ਜਵਾਕ ਬੱਚਾ ਪੈਦਾ ਹੁੰਦਾ ਤਾਂ ਅਪਾਹਜ ਬੱਚਾ ਪੈਦਾ ਹੋਊਗਾ, ਬਿਮਾਰੀਆਂ ਦੇ ਨਾਲ ਗ੍ਰਸਤ ਬੱਚਾ ਪੈਦਾ ਹੋਊਗਾ। ਤਾਂ ਇਹ ਬਹੁਤ ਵੱਡੀ ਸਮੱਸਿਆ ਤੇ ਇਹਦੇ ਲਈ ਅਸੀਂ ਪੰਦਰਾਂ ਅਗਸਤ ਮਿੱਥਿਆ, ਲੁਧਿਆਣੇ ਦੇ ਵਿੱਚ ਵੱਡਾ ਮਾਰਚ ਰੱਖਿਆ ਤੇ ਪੰਦਰਾਂ ਸਤੰਬਰ ਬੁੱਢੇ ਦਰਿਆ ਦਾ ਜੇ ਨਾ ਹੱਲ ਕੀਤਾ ਗਿਆ, ਫੈਕਟਰੀਆਂ ਦਾ ਜ਼ਹਿਰ ਨਾ ਬੰਦ ਕੀਤਾ ਗਿਆ, ਤਾਂ ਪੰਦਰਾਂ ਸਤੰਬਰ ਨੂੰ ਬੁੱਢੇ ਦਰਿਆ ਨੂੰ ਜਿਹੜਾ ਬੰਨ ਮਾਰਨ ਦਾ ਸੀ ਇੱਕ ਹੋਕਾ ਦਿੱਤਾ ਤੇ ਉਹਦੇ ਲਈ ਅੱਜ ਅਸੀਂ Faridkot ਆਏ ਹਾਂ। ਇਸ ਤੋਂ ਪਹਿਲਾਂ ਸਵੇਰੇ ਦਸ ਵਜੇ ਫਿਰੋਜ਼ਪੁਰ ਮੀਟਿੰਗ ਸੀ, ਚਾਰ ਵਜੇ ਮੋਗੇ ਮੀਟਿੰਗ ਆ। ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਘਰਾਂ 'ਚ ਬੈਠ ਕੇ ਮਰਨ ਦੀ ਬਜਾਏ ਇਸ ਪਾਣੀ ਨਾਲ, ਇਸ ਕੈਂਸਰ ਦੇ ਨਾਲ, ਇਸ ਅੱਤਵਾਦ ਦੇ ਨਾਲ ਜਿਹੜਾ ਪਾਣੀ ਦੇ ਰੂਪ 'ਚ ਜ਼ਹਿਰਾਂ ਪਾ ਕੇ ਤੁਹਾਨੂੰ ਦਿੱਤਾ ਜਾ ਰਿਹਾ, ਇਸ ਅੱਤਵਾਦ ਨਾਲ ਤੁਹਾਨੂੰ ਮਾਰਿਆ ਜਾ ਰਿਹਾ, ਉੱਠ ਕੇ ਆਪਾਂ ਘਰਾਂ 'ਚੋਂ ਨਿਕਲ ਕੇ ਲੜੀਏ ਤਾਂ ਕਿ ਅਸੀਂ ਵੀ ਬਚੀਏ, ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਇੱਥੇ ਬਚਣਗੀਆਂ।
ਸਰਕਾਰਾਂ ਦਾ ਫੇਲੂਅਰ ਕਿੱਥੇ ਨਜ਼ਰ ਆ ਰਿਹਾ? ਸਰਕਾਰ ਕਿਉਂ ਨਹੀਂ?
ਸਰਕਾਰਾਂ ਸਾਰੀਆਂ ਰਾਜਨੀਤੀ ਕਰਦੀਆਂ ਨੇ। ਅਸਲ ਦੇ ਵਿੱਚ ਇਹ ਜਿਹੜੇ ਵੱਡੇ ਘਰਾਣੇ ਨੇ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਕਾਰਖਾਨੇ ਆ, ਇਹਨਾਂ ਦੀਆਂ ਸਾਰਿਆਂ ਦੀਆਂ ਤਾਰਾਂ ਵੱਡੇ ਲੀਡਰਾਂ ਨਾਲ, ਸਰਕਾਰਾਂ ਨਾਲ, ਦਿੱਲੀ ਸਰਕਾਰ ਦੇ ਨਾਲ, Punjab ਸਰਕਾਰਾਂ ਨਾਲ, ਜਿਹੜੀ ਵੀ ਸਰਕਾਰ ਆਉਂਦੀ ਹੈ Punjab 'ਚ, ਉਹਦੇ ਨਾਲ ਜੋੜ ਦਿੰਦੇ ਨੇ, ਮੋਟਾ ਚੜਾਵਾ ਚਾੜਦੇ ਨੇ। ਹੁਣ ਰਾਜੇ ਵੜਿੰਗ ਵਰਗੇ ਜੇ ਪਾਰਲੀਮੈਂਟ 'ਚ ਖੜ੍ਹ ਕੇ ਇਹਨਾਂ ਡਾਈਂਗ ਫੈਕਟਰੀਆਂ ਦੀ ਤਰਫਦਾਰੀ ਕਰਦੇ ਆ, ਇਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੇ ਆ, ਤਾਂ ਆਪਾਂ ਸਮਝ ਲਓ ਕਿ ਕਿੰਨਾ ਚੜਾਵਾ ਇਹ ਚਾੜਦੇ ਆ। ਤੇ ਲੀਡਰ ਖੜ੍ਹ ਕੇ ਉੱਥੇ ਜਿਹੜੀ ਜਿਹੜੀਆਂ ਫੈਕਟਰੀਆਂ ਸਾਨੂੰ ਜ਼ਹਿਰ ਦੇ ਰਹੀਆਂ, ਸਾਡੀਆਂ ਨਸਲਾਂ ਖਤਮ ਕਰ ਰਹੀਆਂ, ਤੇ ਇਹ ਲੀਡਰ ਜਿਹੜੇ ਹੈਗੇ ਆ, ਇਹ ਉਹਨਾਂ ਦੇ ਹੱਕ 'ਚ ਭੁਗਤਦੇ ਆ। ਸ਼ਰੇਆਮ ਆਮ ਆਦਮੀ ਪਾਰਟੀ ਦਾ ਐਮ ਐਲ ਏ ਆ ਜਿਹੜਾ ਗੋਗੀ, ਉਹਨੇ ਉਹਦੀਆਂ ਵੀਡੀਓ ਜਾਰੀ ਹੋਈਆਂ ਨੇ, ਵਾਇਰਲ ਹੋਈਆਂ ਨੇ, ਕਿਵੇਂ ਕਹਿੰਦਾ ਉਹ ਜਿਹੜੇ ਉੱਥੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਖੜੇ ਹੁੰਦੇ ਆ ਕਿ ਤੁਸੀਂ ਜੇ ਉੱਥੇ ਗਏ ਤਾਂ ਸਹੀ ਸਲਾਮਤ ਨਹੀਂ ਆਓਗੇ, ਆਪਣੇ ਹੈਲਮਟ ਪਾ ਕੇ ਜਾਇਓ, ਤੁਹਾਡੇ ਸਿਰ ਪਾੜ ਦੇਣਗੇ ਇਹ ਲੋਕ, ਉੱਥੇ ਜਾਣਾ ਨਹੀਂ, ਫੈਕਟਰੀਆਂ ਚੈਕਿੰਗ ਨਹੀਂ ਕਰਨੀ। ਇਹ ਸਰਕਾਰ ਛੱਤੀ ਫੈਕਟਰੀਆਂ ਸੀਲ ਕਰ ਦਿੰਦੀ ਹੈ, ਉਹ ਫੈਕਟਰੀਆਂ ਇੱਕ ਮਹੀਨੇ ਬਾਅਦ ਚੱਲ ਪੈਂਦੀਆਂ ਨੇ। ਕਿਉਂ? ਕਿ ਉਹ ਪਾਣੀ ਸਾਫ਼ ਕਰਨ ਲੱਗ ਗਈ। ਤੁਸੀਂ ਸਾਫ਼ ਕੀਤਾ ਹੋਇਆ ਪਾਣੀ, ਟਰੀਟ ਕੀਤਾ ਹੋਇਆ ਪਾਣੀ ਵੀ ਕਿਸੇ ਵਰਤੋਂ ਯੋਗ ਪਾਣੀ 'ਚ ਨਹੀਂ ਪਾ ਸਕਦੇ। ਤੇ ਦੁਨੀਆ ਭਰ ਦਾ ਕਾਨੂੰਨ ਕਹਿੰਦਾ, ਭਾਰਤ ਦਾ ਕਾਨੂੰਨ ਵੀ ਕਹਿੰਦਾ, ਪਰ ਇੱਥੇ ਪਰਵਾਹ ਹੀ ਕੋਈ ਨਹੀਂ, ਜਿੰਨੀ ਮਰਜ਼ੀ ਜ਼ਹਿਰ। ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਮਸਲਾ ਕੋਈ ਇੱਕ ਧਰਮ ਜਾਂ ਕਿਸੇ ਜਾਤ ਨਾਲ ਜੁੜਿਆ ਹੋਇਆ ਨਹੀਂ, ਜਾਂ ਅਮੀਰ ਜਾਂ ਗਰੀਬ ਦਾ ਮਸਲਾ ਨਹੀਂ। ਪਾਣੀ ਅਮੀਰ ਨੇ ਵੀ ਪੀਣਾ, ਗਰੀਬ ਨੇ ਵੀ ਪੀਣਾ, ਸ਼ਹਿਰੀ ਨੇ ਵੀ ਪੀਣਾ, ਪੇਂਡੂ ਨੇ ਵੀ ਪੀਣਾ, ਉਹ ਜਿਹੜੀ ਮਰਜ਼ੀ ਪਾਰਟੀ ਦਾ, ਉਹ ਜਿਹੜੀ ਮਰਜ਼ੀ ਜਿਹੜੀ ਮਰਜ਼ੀ ਧਰਮ ਦਾ, ਪਾਣੀ ਸਾਰਿਆਂ ਲਈ ਜ਼ਰੂਰਤ ਆ। ਤੇ ਇਸ ਕਰਕੇ ਅਪੀਲ ਆ ਕਿ ਇਹ ਜੇ ਅੱਜ ਆਪਾਂ ਨਾ ਉੱਠੇ ਤਾਂ ਇਹ ਇੱਕ ਐਸਾ ਅੱਤਵਾਦ ਹੈ ਜਿਹੜੀਆਂ ਤੁਹਾਡੀਆਂ ਨਸਲਾਂ ਬਿਲਕੁਲ ਖਾ ਜਾਊਗਾ, ਇਹ ਧਰਤੀ ਦੀ ਸੱਭਿਅਤਾ ਹੀ ਖਤਮ ਹੋ ਜਾਣੀ ਆ। ਸੋ ਇਹ ਤਾਂ ਮੈਂ ਕਹਿੰਦਾ ਕਿ ਪਾਣੀ ਆਪਾਂ ਜਿਹੜੀ ਜਿੱਥੇ ਪਾਣੀ ਦੀ ਗੱਲ ਆਉਂਦੀ ਹੈ ਨਾ, ਤਾਂ ਇਸ ਪਾਣੀ ਦੇ ਵਿੱਚੋਂ, ਸਤਲੁਜ ਦੇ ਵਿੱਚੋਂ ਗੁਰੂ ਸਾਹਿਬ ਨੇ ਇਸ ਪਾਣੀ ਨੂੰ ਲੈ ਕੇ ਇੱਕ ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ, ਅੰਮ੍ਰਿਤ ਛਕਾਇਆ। ਜੇ ਆਪਾਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਗੁਰੂ ਘਰੋਂ ਘਰੇ ਲਿਜਾਂਦੇ ਹਾਂ ਤਾਂ ਵੀ ਮੂਹਰੇ ਮੂਹਰੇ ਪਾਣੀ ਦਾ ਛੱਤਾ ਦਿੰਦੇ ਹਾਂ, ਇਹਨੂੰ ਇੰਨਾ ਆਪਾਂ ਪਵਿੱਤਰ ਮੰਨਦੇ ਹਾਂ। ਉਹ ਕਹਿੰਦੇ ਜਦੋਂ ਕੁਦਰਤ ਨੇ, ਰੱਬ ਨੇ ਕਹਿੰਦੇ ਦੁਨੀਆ ਸਾਜੀ ਹੈ ਤਾਂ ਉਸ ਵੇਲੇ ਉਹਨੇ ਬੰਦੇ ਨੂੰ ਪੁੱਛਿਆ, ਮੈਂ ਤੈਨੂੰ ਥੱਲੇ ਧਰਤੀ ਤੇ ਭੇਜ ਰਿਹਾ ਤੇ ਤੂੰ ਮੈਨੂੰ ਦੱਸ ਵੀ ਤੂੰ ਥੱਲੇ ਗਲਤ ਕੰਮ ਨਹੀਂ ਕਰੇਂਗਾ, ਤੂੰ ਸਹੁੰ ਖਾ ਕਾਹਦੀ ਖਾ ਸਕਦਾ ਤਾਂ ਕਿ ਮੈਨੂੰ ਭਰੋਸਾ ਹੋ ਜੇ। ਉਹ ਕਹਿੰਦਾ ਜਿਵੇਂ ਪਾਣੀ ਦੀ ਸਹੁੰ ਖਾਨਾ। ਸੋ ਇਹ ਇਹ ਪਾਣੀ ਤਾਂ ਦੁਨੀਆ ਭਰ ਦੀ ਵਿੱਚ ਆਪਾਂ ਦੇਖ ਰਹੇ ਹਾਂ ਵੀ ਤੀਜੀ ਜੰਗ ਜਿਹੜੀ ਲੱਗਣੀ ਆ ਉਹ ਪਾਣੀਆਂ ਕਰਕੇ ਲੱਗਣੀ ਆ। ਸੋ ਪਾਣੀ ਲਗਾਤਾਰ ਸਾਡੇ ਪਲੀਤ ਵੀ ਹੋ ਰਹੇ ਨੇ, ਘੱਟ ਵੀ ਹੋ ਰਹੇ ਨੇ, ਇਸ ਕਰਕੇ ਘੱਟ ਵੀ ਰਹੇ ਨੇ। ਇਸ ਕਰਕੇ ਲੋਕਾਂ ਨੂੰ ਅਪੀਲ ਕਰਨ ਤੋਂ ਆ, ਲਾਮਬੰਦੀ ਕਰਨ ਤੋਂ ਆ। ਸਾਡੇ ਨਾਲ ਨਰੋਆ Punjab ਮੰਚ, ਸਾਡੇ ਨਾਲ ਮੱਤੇਵਾੜਾ ਬਚਾਓ ਜੰਗਲ ਬਚਾਓ ਕਮੇਟੀ, ਸਾਡੇ ਨਾਲ ਹੋਰ ਵੱਖ-ਵੱਖ ਸਿਆਸੀ ਧਿਰਾਂ, ਧਾਰਮਿਕ ਕਈ ਸ਼ਖਸੀਅਤਾਂ ਨੇ, ਸਮਾਜਿਕ ਬੰਦੇ ਨੇ, ਕਾਫੀ ਤਰ੍ਹਾਂ ਅੱਜ ਬਹੁਤ ਵੱਡਾ ਸਾਡੇ ਅਸੀਂ Faridkot ਪਹੁੰਚੇ ਹਾਂ। ਵੱਡੀ ਗਿਣਤੀ 'ਚ ਉੱਥੇ ਸੰਗਤ ਪਹੁੰਚੀ ਹੈ, ਲੋਕ ਪਹੁੰਚੇ ਆ, ਵੱਖ-ਵੱਖ ਜਥੇਬੰਦੀਆਂ, ਸੰਸਥਾਵਾਂ ਪਹੁੰਚੀਆਂ ਨੇ। ਇਹ ਕਾਫਲਾ ਵੱਧ ਰਿਹਾ, ਲੋਕਾਂ ਨੂੰ ਜਗਾ ਕੇ ਹਰ ਹਾਲ ਦੇ ਵਿੱਚ ਅਸੀਂ ਇੱਕ ਬੂੰਦ ਵੀ ਪਾਣੀ ਸਾਡੇ ਕਿਸੇ ਦਰਿਆ, ਕਿਸੇ ਨਦੀ, ਨਹਿਰ ਦੇ ਵਿੱਚ ਜਾਂ ਧਰਤੀ ਹੇਠਾਂ ਵੀ, ਇਹ ਇਕੱਲਾ ਦਰਿਆਵਾਂ 'ਚ ਨਹੀਂ ਪਾਉਂਦੇ, ਬੋਰ ਕਰਕੇ ਧਰਤੀ ਹੇਠਾਂ ਵੀ ਪਾ ਰਹੇ ਹੈ। ਸਾਡੇ ਥੱਲੋਂ ਪੱਤਨਾਂ ਦਾ ਪਾਣੀ ਵੀ ਜਿਹੜਾ ਖਤਮ ਕਰ ਰਹੇ ਆ, ਸੋ ਨਹੀਂ ਪੈਣ ਦੇਣਾ।
ਅੱਜ ਉਰੇ ਅਸੀਂ ਇਸੇ ਹੱਲ ਦੇ ਵਾਸਤੇ ਹੀ ਆਏ ਹਾਂ। ਜਿਹੜੀ ਸਮੱਸਿਆ ਹੈ, ਜਿਹੜਾ ਬੁੱਢੇ ਨਾਲੇ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਂਦਾ ਹੈ, ਜੋ ਕਿ ਇਹ ਮੇਨ ਕਾਰਨ ਹੈ ਮਾਲਵੇ ਬੈਲਟ ਦੇ ਵਿੱਚ ਬਿਮਾਰੀਆਂ ਦਾ, ਕਿਉਂਕਿ ਆਪਾਂ ਇਹੀ ਪਾਣੀ ਪੀਂਦੇ ਹਾਂ। ਇਹਨਾਂ ਨੇ ਅੱਜ ਅਸੀਂ ਉਰੇ ਮੀਟਿੰਗ ਬੁਲਾਈ ਸੀ, ਇਹਦੇ ਅਸੀਂ ਕਈ ਸੋਲਿਊਸ਼ਨ ਲੱਭੇ ਆ ਵੀ ਆਪਾਂ ਕੀ ਕਰ ਸਕਦੇ ਹਾਂ। ਤੇ ਆਪਾਂ ਹੁਣ ਮੈਂ ਦਿੱਲੀ ਜਾ ਕੇ ਫਿਰ ਮਿਨਿਸਟਰੀ ਦੇ ਵਿੱਚ ਗੱਲ ਕਰੂੰਗਾ, ਫਿਰ ਦੇਖਦੇ ਹਾਂ ਕੀ ਬਣਦਾ ਹੈ।
ਕਦੋਂ ਕਦੋਂ ਤੱਕ ਉਮੀਦ ਕੀਤੀ ਜਾ ਸਕਦੀ ਹੈ ਜੀ?
ਬਸ ਆਹ ਹੁਣ ਹੀ ਸੈਸ਼ਨ ਸ਼ੁਰੂ ਹੈ ਜੀ ਬਾਈ ਤਰੀਕ ਤੋਂ, ਫਿਰ ਜਾ ਕੇ ਗੱਲ ਕਰਾਂਗੇ।
ਨਹੀਂ, ਇਹਨਾਂ ਨੇ ਪੰਦਰਾਂ ਨੂੰ ਬੰਨ ਲਾਉਣ ਦਾ ਕੀਤਾ ਹੈ, ਪੰਦਰਾਂ ਸਤੰਬਰ ਨੂੰ ਬੰਨ ਲਾਉਣਾ ਉੱਥੇ ਜਾ ਕੇ।
ਹਾਂਜੀ।
ਉਸ ਤੋਂ ਪਹਿਲਾਂ ਗੱਲ ਹੋ ਸਕਦੀ ਇੱਥੇ?
ਹਾਂ, ਉਸ ਤੋਂ ਪਹਿਲਾਂ ਗੱਲ ਕਰਾਂਗੇ ਜੀ, ਦੇਖਦੇ ਹਾਂ।